ਝਟਕੇ ਤੇ ਝਟਕਾ ਠਾਹ ਝਟਕਾ। ਕਾਂਗਰਸ ਦੇ ਸੀਨੀਅਰ ਕਾਂਗਰਸੀ ਆਗੂ ਅਤੇ ਯੂਥ ਕਾਂਗਰਸ ਦੇ ਬਲਾਕ ਪ੍ਰਧਾਨ ਰਹੇ ਅਤੇ Khanna ਆੜਤੀ ਐਸੋਸੀਏਸ਼ਨ ਦੇ ਜਨਰਲ ਸਕੱਤਰ ਯਾਦਵਿੰਦਰ ਸਿੰਘ ਲਿਬੜਾ ਨੇ ਵੀ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ।
ਮੰਤਰੀ ਸਾਹਿਬ ਡਾਕਟਰ ਅਮਰ ਸਿੰਘ ਪੰਜ ਸਾਲਾਂ 'ਚ ਕਦੇ ਕਿਸੇ ਫੰਕਸ਼ਨ ਤੇ ਜਾਂ ਕਿਤੇ ਨਹੀਂ ਟੱਕਰਿਆ ਸਾਨੂੰ। ਇੱਕ ਵੀ ਮੀਟਿੰਗ, ਮੈਂ ਐਲਾਨੀਆ ਕਹਿੰਦਾ, ਇੱਕ ਵੀ ਮੀਟਿੰਗ ਡਾਕਟਰ ਅਮਰ ਸਿੰਘ ਦਿਖਾ ਦੇਣ ਕਿ ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਲੋਕ ਕਚਹਿਰੀ ਲਾਈ ਹੋਵੇ, ਕਿਸੇ ਪਬਲਿਕ ਪਲੇਸ ਤੇ ਮੀਟਿੰਗ ਕੀਤੀ ਹੋਵੇ।
ਬੀਜੇਪੀ ਦੀ ਸਰਕਾਰ ਜਿਹੜੀ ਬਣੀ ਹੋਈ ਸੀ, ਉਹ ਹੁਣ ਨਹੀਂ ਬਣ ਰਹੀ। ਹੁਣ ਜਿਹੜੀ ਗੱਠਜੋੜ ਦੀ ਅਲਾਇੰਸ, ਇੰਡੀਆ ਅਲਾਇੰਸ ਹੈ ਜਿਹੜੀ, ਉਹਦੀ ਸਰਕਾਰ ਜਿਹੜੀ ਬਣਨ ਜਾ ਰਹੀ ਹੈ ਆਉਣ ਵਾਲੇ ਸਮੇਂ ਵਿੱਚ।
ਇਸ ਸਮੇਂ ਗੁਰਕੀਰਤ ਸਿੰਘ ਜੀ ਕੋਟਲੀ ਸਾਹਿਬ ਫੜਫੜਾ ਰਹੇ ਨੇ, ਤੜਫ ਰਹੇ ਨੇ, ਕਿਉਂਕਿ ਡਾਕਟਰ ਅਮਰ ਸਿੰਘ ਦੀ ਹਾਰ ਕੱਲੇ ਕੱਲੇ ਬੰਦੇ ਨੂੰ ਪਤਾ ਹੈ ਕਿ ਉਹ ਹਾਰ ਚੁੱਕੇ ਨੇ। ਉਹ ਪਹਿਲਾਂ ਹੀ ਆਪਣੀ ਹਾਰ ਜਿਹੜੀ ਉਹਨਾਂ ਦੇ ਚਿਹਰਿਆਂ ਤੇ, ਉਹਨਾਂ ਦੇ ਬੋਲਾਂ ਤੇ ਝਲਕਣ ਲੱਗ ਗਈ।
ਕਾਂਗਰਸ 'ਚ ਆ ਗਏ। ਸੋ ਟਕਸਾਲੀ ਪਰਿਵਾਰਾਂ ਦਾ ਉੱਥੇ ਕੋਈ ਰਹਿਣ ਦਾ ਕੋਈ ਤੁਕ ਨਹੀਂ ਬਣਦਾ, ਨਾ ਉਹ ਕਿਸੇ ਨੂੰ ਪੁੱਛਦੇ ਨੇ, ਕਿਉਂਕਿ ਜਿਹੜਾ ਮਾਫੀਆ ਉਹਦੇ ਨੂੰ ਅਸੀਂ ਲਾਈਕ ਨਹੀਂ ਕਰਦੇ ਇਸ ਕਾਰਨ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਝਟਕੇ ਤੇ ਝਟਕਾ ਠਾਹ ਝਟਕਾ। ਕਾਂਗਰਸ ਦੇ ਸੀਨੀਅਰ ਕਾਂਗਰਸੀ ਆਗੂ ਅਤੇ ਯੂਥ ਕਾਂਗਰਸ ਦੇ ਬਲਾਕ ਪ੍ਰਧਾਨ ਰਹੇ ਅਤੇ Khanna ਆੜਤੀ ਐਸੋਸੀਏਸ਼ਨ ਦੇ ਜਨਰਲ ਸਕੱਤਰ ਯਾਦਵਿੰਦਰ ਸਿੰਘ ਲਿਬੜਾ ਨੇ ਵੀ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ। ਕਾਂਗਰਸ ਨੂੰ ਅੱਜ ਇੱਕ ਵਾਰ ਫਿਰ ਝਟਕਾ ਲੱਗਾ, ਜਦੋਂ ਪ੍ਰਮੁੱਖ ਕਾਂਗਰਸੀ ਆਗੂ ਯਾਦਵਿੰਦਰ ਸਿੰਘ ਲਿਬੜਾ ਨੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਪਣੇ ਸਾਥੀਆਂ ਅਤੇ ਨਾਲ ਕਈ ਸਰਪੰਚ, ਸਾਬਕਾ ਸਰਪੰਚ, ਸਾਬਕਾ ਪੰਚ ਅਤੇ ਪਿੰਡ ਵਾਸੀਆਂ ਨਾਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਨ ਲਈ ਕੈਬਨਿਟ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ ਅਤੇ ਵਿਧਾਇਕ ਧਰਮਪ੍ਰੀਤ ਸਿੰਘ ਸੋਹਣ ਨੇ ਸਭ ਦੇ ਗਲੇ ਵਿੱਚ ਪਾਰਟੀ ਦੇ ਸਰੋਪੇ ਪਾ ਕੇ ਸਵਾਗਤ ਕੀਤਾ ਹੈ।
ਗੁਰਕੀਰਤ ਸਿੰਘ ਜੀ ਕੋਟਲੀ, ਦੇਖੋ ਹਾਲਾਤ ਕੀ ਬਣਾ ਕੇ ਤੁਸੀਂ ਕਾਂਗਰਸ ਦੇ। ਉਰੇ ਤੁਸੀਂ ਸ਼ਰਾਬ ਦੀਆਂ ਨਜਾਇਜ਼ ਫੈਕਟਰੀਆਂ ਚਲਾ ਕੇ, ਉਰੇ ਤੁਸੀਂ ਸੀਵਰੇਜ ਦੇ ਕੰਮਾਂ 'ਚ ਕਰਪਸ਼ਨਾਂ ਕਰਕੇ, ਉਰੇ ਤੁਸੀਂ ਜਗ੍ਹਾ ਜਗ੍ਹਾ ਗੁੰਡਾਗਰਦੀਆਂ, ਬੁਰਛਾਗਰਦੀਆਂ ਕਰਕੇ ਕਾਂਗਰਸ ਦੇ ਐਸੇ ਹਾਲਾਤ ਕਰਤੇ। ਅੱਜ ਕਾਂਗਰਸ ਦਾ ਵਰਕਰ ਆਪਣੇ ਆਪ ਤੇ ਗਰਵ ਮਹਿਸੂਸ ਕਰਨ ਦੀ ਬਜਾਏ ਆਪਣੇ ਆਪ ਤੇ ਨਿਮਾਣਾ ਜਿਹਾ ਹੋ ਕੇ ਇੱਕ ਸਿਰ ਝੁਕਾ ਕੇ ਲੁਕਦਾ ਫਿਰਦੇ ਆ ਕਿ ਕਿਤੇ ਕੋਈ ਸਾਨੂੰ ਇਹ ਨਾ ਕਹਿ ਦੇ ਆ ਕਾਂਗਰਸੀ ਤੁਰਿਆ ਫਿਰਦਾ। ਕਿਉਂ? ਕਿਉਂਕਿ ਤੁਹਾਡੀਆਂ ਕਰਤੂਤਾਂ ਕਰਕੇ ਅੱਜ ਸਾਰੀ ਕਾਂਗਰਸ ਭੁਗਤ ਰਹੀ ਹੈ, ਕਾਂਗਰਸ ਭੁਗਤ ਹੋ ਗਈ ਹੈ। ਸੋ ਡਾਕਟਰ ਅਮਰ ਸਿੰਘ ਜਿਹਨੂੰ ਲੋਕਾਂ ਨੇ ਐਨੇ ਚੋਆਂ ਨਾਲ ਜਿਤਾਇਆ ਸੀ ਅੱਜ ਤੋਂ ਪੰਜ ਸਾਲ ਪਹਿਲਾਂ, ਮੰਤਰੀ ਸਾਹਿਬ ਡਾਕਟਰ ਅਮਰ ਸਿੰਘ ਪੰਜ ਸਾਲਾਂ 'ਚ ਕਦੇ ਕਿਸੇ ਫੰਕਸ਼ਨ ਤੇ ਜਾਂ ਕਿਤੇ ਨਹੀਂ ਟੱਕਰਿਆ ਸਾਨੂੰ। ਇੱਕ ਵੀ ਮੀਟਿੰਗ, ਮੈਂ ਐਲਾਨੀਆ ਕਹਿੰਦਾ, ਇੱਕ ਵੀ ਮੀਟਿੰਗ ਡਾਕਟਰ ਅਮਰ ਸਿੰਘ ਦਿਖਾ ਦੇਣ ਕਿ ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਲੋਕ ਕਚਹਿਰੀ ਲਾਈ ਹੋਵੇ, ਕਿਸੇ ਪਬਲਿਕ ਪਲੇਸ ਤੇ ਮੀਟਿੰਗ ਕੀਤੀ ਹੋਵੇ ਤੇ ਸਾਡੇ ਖੰਨੇ ਵਾਸੀਆਂ ਲਈ ਜਾਂ ਲੋਕ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਲਈ ਬੈਠ ਕੇ ਕੋਈ ਦੁੱਖ ਤਕਲੀਫ ਸੁਣੀ ਹੋਵੇ। ਇੱਕ ਵੀ ਮੀਟਿੰਗ ਨਹੀਂ ਲੱਭੂਗੀ। ਮੀਟਿੰਗ ਛੱਡੋ, ਸਾਡੇ ਖੰਨੇ ਰੇਲਵੇ ਸਟੇਸ਼ਨ ਤੇ ਤਿੰਨ ਰੇਲ ਗੱਡੀਆਂ ਰੁਕਦੀਆਂ ਹੁੰਦੀਆਂ ਸੀ, ਤਿੰਨ ਰੇਲ ਗੱਡੀਆਂ। ਉਹਨਾਂ ਦਾ ਰੂਟ ਬਦਲਤਾ, ਉਹ ਖੰਨੇ ਤੋਂ, ਉਹ ਲੁਧਿਆਣੇ ਤੋਂ ਰੇਲ ਗੱਡੀਆਂ ਸਿੱਧੀਆਂ ਉੱਥੋਂ ਚੰਡੀਗੜ੍ਹ ਨੂੰ ਡਿਵਰਟ ਕਰਤੀਆਂ। ਖੰਨੇ ਦੇ ਲੋਕ ਤੜਫੇ, ਉਹ ਜਾ ਕੇ ਡਾਕਟਰ ਅਮਰ ਸਿੰਘ ਨੂੰ ਕਹਿਣ ਲੱਗੇ ਕਿ ਕੇਂਦਰ ਦਾ ਮਹਿਕਮਾ ਰੇਲਵੇ ਔਰ ਤੁਸੀਂ ਜਾਓ ਉੱਥੇ ਹਾਅ ਦਾ ਨਾਰਾ ਮਾਰੋ, ਅਸੀਂ ਤੁਹਾਨੂੰ ਸੰਸਦ 'ਚ ਭੇਜਿਆ, ਇਹ ਰੇਲ ਗੱਡੀਆਂ ਰੁਕਦੀਆਂ ਕਰੋ ਖੰਨੇ 'ਚ। ਡਾਕਟਰ ਅਮਰ ਸਿੰਘ ਜੀ ਦੀ ਜ਼ਬਾਨ ਨਹੀਂ ਖੁੱਲੀ, ਇੱਕ ਲਫ਼ਜ਼ ਨਹੀਂ ਬੋਲਿਆ। ਅੱਜ ਸਾਡੇ ਖੰਨੇ ਵਾਸੀਆਂ ਨੂੰ ਇੰਨੀ ਦਿੱਕਤ ਆ ਰਹੀ ਹੈ ਕਿ ਜੇ ਅਸੀਂ ਉਹ ਅਹਿਮ ਤਿੰਨ ਰੇਲ ਗੱਡੀਆਂ ਦੇ ਲਈ ਟਿਕਟਾਂ ਬੁੱਕ ਕਰਾਈਏ, ਸਾਨੂੰ ਖੰਨੇ ਤੋਂ ਪਹਿਲਾਂ ਸਮਾਨ ਲੁਧਿਆਣੇ ਲੈ ਕੇ ਜਾਣਾ ਪੈਂਦਾ। ਆਹੀ ਜੇ ਲੀਡਰ ਅਸੀਂ ਚੁਣੇ ਸੀ। ਸੋ ਮੈਂ ਜਿੱਥੇ ਤੁਹਾਨੂੰ ਉਰੇ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ, welcome ਕਹਿਣਾ, ਅੱਜ ਮੈਂ ਸਪੈਸ਼ਲ ਧੰਨਵਾਦ ਕਰਦਾ ਸਾਡੇ ਪੱਤਰਕਾਰ ਵੀਰਾਂ ਦਾ, ਸਾਰੇ ਮੀਡੀਆ ਦੇ ਸਾਥੀਆਂ ਦਾ, ਜਿਹੜੇ ਮੀਡੀਆ ਦੇ ਸਾਥੀ ਆਪਣੇ ਰੁਝੇਵੇਂ ਭਰੇ ਸਮਿਆਂ ਚੋਂ ਇੰਨਾ ਵੱਡਾ ਸਮਾਂ ਕੱਢ ਕੇ ਉਰੇ ਕਵਰੇਜ ਕਰਨ ਲਈ ਪਹੁੰਚੇ ਨੇ। ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਰੇ ਵੋਟਰਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ, ਸਪੈਸ਼ਲੀ ਮੈਂ ਆਪਣੇ ਹਲਕੇ ਖੰਨਾ ਦੇ ਵੋਟਰਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਇਸ ਇਸ ਕਾਂਸਟੀਚੁਐਂਸੀ ਤੋਂ ਇਹਨਾਂ ਦੀ, ਜਿਵੇਂ ਪਹਿਲਾਂ ਤੁਸੀਂ ਗੁਰਕੀਰਤ ਸਿੰਘ ਕੋਟਲੀ ਦੀ ਜ਼ਮਾਨਤ ਜ਼ਬਤ ਕਰਾ ਕੇ ਰਿਕਾਰਡ ਬਣਾਇਆ, ਇਸ ਵਾਰ ਡਾਕਟਰ ਅਮਰ ਸਿੰਘ ਦੀ ਵੀ ਜ਼ਮਾਨਤ ਜ਼ਬਤ ਕਰਾ ਦਿਓ ਤੇ ਰਿਕਾਰਡ ਬਣਾ ਦਿਓ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਦੀ ਲੰਬੀ ਸੋਚ ਸਦਕਾ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਨੇ ਉਹ ਆਮ ਆਦਮੀ ਪਾਰਟੀ ਜਿਹੜਾ ਜੁਆਇਨ ਕਰਨ ਲੱਗੇ ਹੋਏ ਨੇ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਖੰਨਾ ਵਿਧਾਨ ਸਭਾ ਦੇ ਵਿੱਚ ਮੇਰੇ ਵੀਰ, ਛੋਟੇ ਵੀਰ ਐਮ ਐਲ ਏ ਸੋਹਣ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਮੇਰਾ ਛੋਟਾ ਵੀਰ ਬਿੱਟੂ ਲਿਬੜਾ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਬਹੁਤ ਸਾਰੇ ਪੰਚ ਸਰਪੰਚ ਕਾਂਗਰਸ ਅਤੇ ਹੋਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਇਹਨਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਜੋ ਵੀ ਕਰਦੀ ਆ ਚੰਗਾ ਕਰਦੀ ਆ, ਸਭ ਵਾਸਤੇ ਕਰਦੀ ਆ, ਕਿਸੇ ਇੱਕ ਵਾਸਤੇ ਨਹੀਂ। ਸੋ ਇਸ ਕਰਕੇ ਸਾਡੇ ਮੁੱਖ ਮੰਤਰੀ ਸਾਹਿਬ ਜੋ ਪੰਜਾਬ ਲਈ ਕਰਨ ਲੱਗੇ ਹੋਏ ਨੇ, ਉਹਨਾਂ ਦੀ ਸੋਚ ਨੂੰ ਦੇਖਦੇ ਹੋ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋ ਜਿਹੜਾ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਔਰ ਅਸੀਂ ਵੀ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜਿੰਨਾ ਵੀ ਹੋ ਸਕੂਗਾ ਵੱਧ ਤੋਂ ਵੱਧ ਇਹਨਾਂ ਨੂੰ ਮਾਨ ਸਨਮਾਨ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਸਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਜਿਹੋ ਜਿਹੀ ਵੀ ਕੋਈ ਇਹਨਾਂ ਨੂੰ ਜ਼ਿੰਮੇਵਾਰੀ ਹੋਊਗੀ, ਉਹ ਉਸ ਤਰ੍ਹਾਂ ਦੀ ਪਾਰਟੀ ਵੱਲੋਂ ਜਿਹੜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਯੂਪੀ ਦੇ ਸੀਐਮ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਪ੍ਰਚਾਰ ਕਰਨਗੇ, ਉਹਨਾਂ ਦਾ ਕੀ ਫਾਇਦਾ ਮਿਲੂ ਉਹਨਾਂ ਨੂੰ ਜੀ?
ਦੇਖੋ, ਇਹ ਇਲੈਕਸ਼ਨ ਆ, ਇਲੈਕਸ਼ਨ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਪੂਰਾ ਜ਼ੋਰ ਲਾਉਣਾ ਹੁੰਦਾ, ਬੱਚੇ ਸਾਰੇ ਤੁਰੇ ਫਿਰਦੇ ਨੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪੰਜਾਬ ਦੇ ਵਿੱਚ ਦੋ ਸਾਲਾਂ ਦੇ ਵਿੱਚ ਰਿਕਾਰਡ ਤੋੜ ਕੰਮ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਟੀਮ ਨੇ ਜਿਹੜਾ ਕੀਤਾ। ਸੋ ਇਸ ਕਰਕੇ ਮੈਨੂੰ ਲੱਗਦਾ ਚਾਹੇ ਮੋਦੀ ਆਵੇ, ਚਾਹੇ ਅਮਿਤ ਸ਼ਾਹ ਆਵੇ, ਰਾਜਨਾਥ ਆਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਲੋਕ ਮਨ ਬਣਾ ਚੁੱਕੇ ਨੇ ਕਿੱਥੇ ਵੋਟ ਪਾਉਣੀ ਆ, ਲੋਕਾਂ ਦਾ ਮਨ ਬਣਿਆ ਹੋਇਆ, ਉਹਨਾਂ ਨੇ ਉੱਥੇ ਹੀ ਵੋਟ।
ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਪਹਿਲਾਂ ਜੇਲ੍ਹ 'ਚ ਭੇਜਿਆ ਗਿਆ ਸੀ ਤੇ ਬਾਅਦ 'ਚ ਹੁਣ ਜ਼ਮਾਨਤ ਮਿਲੀ ਆ, ਪਰ ਕਿੰਨਾ ਕੁ ਡਿਫਰੈਂਸ ਮੰਨਦੇ ਹੋ ਕਿ ਕਿੰਨਾ ਕੁ ਫਾਇਦਾ ਹੋਊ ਹੁਣ ਜ਼ਮਾਨਤ ਮਿਲਣ ਤੋਂ ਬਾਅਦ?
ਨਹੀਂ, ਦੇਖੋ, ਗੱਲ ਜਦੋਂ ਇਦਾਂ ਦੀ ਆ ਜਾਏ ਉੱਥੇ ਫਾਇਦਾ ਨੁਕਸਾਨ ਨਹੀਂ ਦੇਖੀ ਜਾਂਦਾ, ਪਰ ਹਾਂ ਕਿਤੇ ਨਾ ਕਿਤੇ ਲੋਕਤੰਤਰ ਦੀ ਹੱਤਿਆ ਜਿਹੜੀ ਉਹ ਬੀਜੇਪੀ ਵੱਲੋਂ ਈਡੀ ਦੇ ਰਾਹੀਂ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਮੁੱਖ ਮੰਤਰੀ ਨੂੰ ਜੇਲ੍ਹ 'ਚ ਬੰਦ ਕਰਨਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਸੋ ਉਹਨਾਂ ਦਾ ਖਮਿਆਜਾ ਜਿਹੜਾ ਉਹ ਬੀਜੇਪੀ ਨੂੰ ਭੁਗਤਣਾ ਪੈਣਾ, ਔਰ ਸਰਕਾਰ ਕੇਂਦਰ ਦੇ ਵਿੱਚੋਂ ਜਿਹੜੀ ਬੀਜੇਪੀ ਦੀ ਸਰਕਾਰ ਜਿਹੜੀ ਬਣੀ ਹੋਈ ਸੀ ਉਹ ਹੁਣ ਨਹੀਂ ਬਣ ਰਹੀ। ਹੁਣ ਜਿਹੜੀ ਗੱਠਜੋੜ ਦੀ ਅਲਾਇੰਸ, ਇੰਡੀਆ ਅਲਾਇੰਸ ਹੈ ਜਿਹੜੀ, ਉਹਦੀ ਸਰਕਾਰ ਜਿਹੜੀ ਬਣਨ ਜਾ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ।
ਮੰਤਰੀ ਜੀ, ਖੇਤੀ ਪ੍ਰਧਾਨ ਸੂਬਾ ਆਪਣਾ ਤੇ ਇੱਥੇ ਬੀਜੇਪੀ ਦੇ ਕਈ ਕੈਂਡੀਡੇਟ ਸ਼ਰੇਆਮ ਧਮਕੀਆਂ ਦੇ ਰਹੇ ਨੇ ਕਿ ਦੋ ਜੂਨ ਤੋਂ ਬਾਅਦ ਜਾਂ ਚਾਰ ਜੂਨ ਤੋਂ ਬਾਅਦ ਕਿਸਾਨਾਂ ਨੂੰ ਦੇਖਾਂਗੇ ਜੀ, ਕੀ ਮੰਨਦੇ ਹੋ?
ਤੇ ਕੀ ਦੇਖਣਾ, ਕੁਛ ਨਹੀਂ ਦੇਖਣਾ, ਇੱਥੇ ਉਹਨਾਂ ਨੇ ਵੀ ਉਰੀ ਰਹਿਣਾ, ਅਸੀਂ ਵੀ ਸਾਰਿਆਂ ਨੇ ਉਰੀ ਰਹਿਣਾ। ਕੋਈ ਐਵੇਂ ਦਬਕੇ ਮਾਰਦੇ ਨੇ, ਦਬਕੇ ਵੋਟ ਨਹੀਂ ਪਾਉਂਦੇ ਹੁੰਦੇ, ਲੋਕ ਆਜ਼ਾਦ ਨੇ। ਇੱਕੋ ਹੀ ਤਾਂ ਹੈ ਜਿਹੜਾ ਸਾਨੂੰ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਲੈ ਕੇ ਦਿੱਤਾ, ਜਿਹਦੇ ਨਾਲ ਅਸੀਂ ਕੋਈ ਸਰਕਾਰ ਜੇ ਬਦਲਣੀ ਤਾਂ ਬਦਲ ਸਕਦੇ ਹਾਂ। ਫਿਰ ਇਹ 'ਚ ਮੈਨੂੰ ਨਹੀਂ ਲੱਗਦਾ ਔਰ ਕੋਈ ਰੋਬ ਚੱਲਣ ਵਾਲੀ ਕੋਈ ਗੱਲ ਆ।
ਤੇ ਫਤਿਹਗੜ੍ਹ ਸਾਹਿਬ ਹਲਕੇ ਦਾ ਇੱਕ ਮਾਛੀਵਾੜਾ ਸਾਹਿਬ ਸ਼ਹਿਰ ਆ ਜੀ, ਉੱਥੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕਾਂਗਰਸੀ ਜਿਹੜੇ ਨੇ ਉਹ ਸ਼ਰਾਬ ਵੰਡ ਰਹੇ ਨੇ ਤੇ ਉਹਨਾਂ ਕੋਲ ਪੋਸਟਰ ਵੀ ਨੇ ਜਿਨ੍ਹਾਂ ਨੂੰ ਸ਼ਰਾਬ ਦਿੱਤੀ ਜਾ ਰਹੀ ਹੈ ਕਾਂਗਰਸ ਕੈਂਡੀਡੇਟ ਦੇ।
ਦੇਖੋ, ਡਾਕਟਰ ਅਮਰ ਸਿੰਘ ਕਹਿਣ ਨੂੰ ਡਾਕਟਰ ਨੇ, ਪਰ ਅਸਲ ਦੇ ਵਿੱਚ ਉਹ ਇੱਕ ਕਿਸਮ ਦੇ ਉਹੋ ਜਿਹੇ ਇਨਸਾਨ ਨੇ ਜਿਹੜੇ ਨਸ਼ਾ ਵੇਚ ਕੇ ਜਿਹੜੇ ਵੋਟ ਲੈਣੀ ਚਾਹੁੰਦੇ ਨੇ। ਮੈਂ ਤਾਂ ਸ਼ਰੇਆਮ ਕਹਿਣਾ, ਨਾ ਅਸੀਂ ਪਹਿਲਾਂ ਦਾਰੂ ਵੰਡੀ ਆ, ਨਾ ਹੁਣ ਵੰਡੀਏ। ਅਸੀਂ ਚੰਗੇ ਕੰਮ ਕਰ ਸਕਦੇ ਹਾਂ, ਜੇ ਅਸੀਂ ਖਰਚਾ ਕਰਾਂਗੇ ਫਿਰ ਸਾਤੋਂ ਕੀ ਲੋਕ ਭਾਲਦੇ ਨੇ। ਸੋ ਇਸ ਕਰਕੇ ਉਹਨਾਂ ਨੇ ਕੁਝ ਕਰਨਾ ਨਹੀਂ, ਇਸੇ ਕਰਕੇ ਜਦੋਂ ਵੋਟਾਂ ਆਉਂਦੀਆਂ ਨੇ ਉਸੇ ਟਾਈਮ ਬਾਹਰ ਨਿਕਲਦੇ ਨੇ, ਬਾਅਦ ਦਾਰੂ ਵੰਡ ਕੇ ਜਾਂ ਪੁੱਠੇ ਸਿੱਧੇ ਕੰਮ ਕਰਕੇ ਵੋਟਾਂ ਲੈਣੀ ਚਾਹੁੰਦੇ ਨੇ। ਅਸੀਂ ਬਿਲਕੁਲ ਨਹੀਂ ਇਹ ਕੰਮ ਕਰਨਾ, ਨਾ ਅਸੀਂ ਦਾਰੂ ਵੰਡਣੀ, ਨਾ ਕੋਈ ਹੋਰ ਨਸ਼ਾ ਵੰਡਣਾ। ਅਸੀਂ ਤਾਂ ਹੱਥ ਜੋੜ ਕੇ ਸਭ ਨੂੰ ਕਹਿੰਦੇ ਹਾਂ ਵੀ ਜਿੰਨੇ ਕੰਮ ਹੁਣ ਕੀਤੇ ਨੇ ਚੰਗੇ, ਆਉਣ ਵਾਲੇ ਸਮੇਂ 'ਚ ਹੋਰ ਚੰਗੇ ਕੰਮ ਕਰਾਂਗੇ ਤਾਂ ਕਿ ਹਰ ਇੱਕ ਨੂੰ ਜਿਹੜਾ ਲਾਭ ਹੈ ਉਹਦਾ ਮਿਲ ਸਕੇ।
ਇਹੀ ਜਿਹੜੀ ਇਹ ਸ਼ਿਕਾਇਤ ਵਗੈਰਾ ਚੋਣ ਕਮਿਸ਼ਨ ਨੂੰ ਕੀਤੀ ਜਾਊਗੀ ਜਿਹੜੀ ਸ਼ਰਾਬ?
ਨੇ ਬਿਲਕੁਲ ਜੀ, ਜਿਹੜੀ ਸ਼ਰਾਬ ਵੰਡ ਰਹੇ ਉਹ ਸਾਡੇ ਲਈ ਵੀਡੀਓ ਕਲਿੱਪ ਆ ਗਏ, ਉਹ ਬਾਕਾਇਦਾ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਜਾਊ, ਉਹ 'ਤੇ ਬਣਦੀ ਕਾਰਵਾਈ ਵਾਸਤੇ ਜਿਹੜਾ ਕਿਹਾ ਜਾਊਗਾ। Thank you sir. Sohn Sahib, Sohn.
ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਤੁਸੀਂ ਕਵਰੇਜ ਕਰਨ ਲਈ ਅੱਜ ਪਹੁੰਚੇ ਹੋ। ਦੂਸਰਾ ਧੰਨਵਾਦ ਮੈਂ ਕਰਦਾ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਚੇਤਨ ਸਿੰਘ ਜੀ ਜੌੜੇ ਮਾਜਰਾ ਸਾਹਿਬ ਦਾ, ਜਿਨ੍ਹਾਂ ਦੇ ਜਿਨ੍ਹਾਂ ਨੇ ਅੱਧੇ ਬੋਲ ਤੇ ਖੰਨੇ ਵਿਖੇ ਪਹੁੰਚ ਕੇ ਐਡੀ ਵੱਡੀ, ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਕਾਂਗਰਸ ਪਾਰਟੀ ਨੂੰ ਜੋ ਅਲਵਿਦਾ ਕਹਿ ਕੇ ਪਿੰਡਾਂ ਦੇ ਸਰਪੰਚ, ਪੰਚ ਤੇ ਹੋਰ ਜਿਹੜੇ ਵਰਕਰ ਨੇ ਉਹ ਆਮ ਆਦਮੀ ਪਾਰਟੀ 'ਚ ਅੱਜ ਜੁਆਇਨ ਕੀਤੇ ਨੇ। ਜੋੜੇ ਮਾਜਰਾ ਸਾਹਿਬ ਨੇ ਉਹਨਾਂ ਦੀ ਜੁਆਇਨਿੰਗ ਕਰਾਈ ਹੈ। ਸਾਡੇ ਵੀਰ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਸਾਰੀ ਟੀਮ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਔਰ ਮੈਂ ਪਾਰਟੀ ਦੇ ਵਿੱਚ ਆਉਣ ਤੇ ਸਾਰਿਆਂ ਦਾ ਸਵਾਗਤ ਕਰਦਾ, ਮੁਬਾਰਕਬਾਦ ਦਿੰਦਾ ਔਰ ਇਹ ਵੀ ਪੂਰਨ ਭਰੋਸਾ ਦਿੰਦੇ ਹਾਂ ਕਿ ਉਹਨਾਂ ਦਾ ਜੋ ਬਣਦਾ ਮਾਣ ਸਤਿਕਾਰ ਹੈ, ਪਾਰਟੀ 'ਚ ਆਦਰ ਦਾ ਧਿਆਨ ਰੱਖਿਆ ਜਾਊਗਾ।
ਤੇ ਸਾਬਕਾ ਮੰਤਰੀ ਇੱਥੋਂ ਗੁਰਕੀਰਤ ਸਿੰਘ ਕੋਟਲੀ ਨੇ, ਉਹਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਕਿ ਉਹ ਸ਼ਰੇਆਮ ਜਿਹੜੀਆਂ ਧਮਕੀਆਂ ਦੇ ਰਹੇ ਸੀਗੇ ਜੀ, ਕੀ ਮੰਨਦੇ ਹੋ ਜੀ?
ਦੇਖੋ, ਜਦੋਂ ਕੋਈ ਬੰਦਾ ਹਾਰਦਾ ਹੁੰਦਾ ਨਾ, ਉਸ ਸਮੇਂ ਉਹ ਫੜਫੜਾਉਣ ਲੱਗ ਜਾਂਦਾ, ਉਹ ਤੜਫਣ ਲੱਗ ਜਾਂਦਾ। ਇਸ ਸਮੇਂ ਗੁਰਕੀਰਤ ਸਿੰਘ ਜੀ ਕੋਟਲੀ ਸਾਹਿਬ ਫੜਫੜਾ ਰਹੇ ਨੇ, ਤੜਫ ਰਹੇ ਨੇ, ਕਿਉਂਕਿ ਡਾਕਟਰ ਅਮਰ ਸਿੰਘ ਦੀ ਹਾਰ ਕੱਲੇ ਕੱਲੇ ਬੰਦੇ ਨੂੰ ਪਤਾ ਹੈ ਕਿ ਉਹ ਹਾਰ ਚੁੱਕੇ ਨੇ। ਉਹ ਪਹਿਲਾਂ ਹੀ ਆਪਣੀ ਹਾਰ ਜਿਹੜੀ ਉਹਨਾਂ ਦੇ ਚਿਹਰਿਆਂ ਤੇ, ਉਹਨਾਂ ਦੀ ਬੋਲਾਂ ਤੇ ਝਲਕਣ ਲੱਗ ਗਈ। ਧਮਕੀ ਦੇਣਾ ਇਹ ਬੜਾ ਹੀ ਸਿਆਸਤ ਦੇ ਵਿੱਚ ਨਿੰਦਨੀय ਕੰਮ ਹੈ। ਉਹਨਾਂ ਨੇ ਸ਼ਰੇਆਮ ਕਿਹਾ ਕਿ ਮੈਂ ਬਦਲਾ ਲਊਂਗਾ। ਇਹ ਬਦਲਾਖੋਰੀ ਦੀ ਰਾਜਨੀਤੀ ਨਾ ਸਾਨੂੰ ਆਉਂਦੀ ਹੈ, ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਇੱਕੋ ਗੱਲ ਸਿਖਾਈ ਹੈ ਔਰ ਇੱਕੋ ਗੱਲ ਕਹਿੰਦੇ ਨੇ ਕਿ ਆਪਾਂ ਮੁੱਦਿਆਂ ਦੀ ਰਾਜਨੀਤੀ ਕਰਨੀ ਹੈ, ਆਪਾਂ ਚੰਗੇ ਕੰਮਾਂ ਦੀ ਰਾਜਨੀਤੀ ਕਰਨੀ ਹੈ, ਆਪਾਂ ਪਬਲਿਕ ਵੈਲਫੇਅਰ ਦੇ ਨਾਲ ਆਪਾਂ ਵੋਟਾਂ ਮੰਗਣ ਜਾਣੀ ਹੈ। ਧਮਕੀਆਂ ਦੇਣੀਆਂ, ਆ ਜਿਹੜੀ ਇੱਕ ਵੀਡੀਓ ਤੁਰੀ ਫਿਰਦੀ ਹੈ ਸ਼ਰਾਬ ਵੰਡਣ ਦੀ, ਇਹਦੇ ਤੇ ਵੀ ਅਸੀਂ ਸਖਤ ਸੰਗਿਆਨ ਲੈ ਕੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਭੇਜਾਂਗੇ। ਇਹ ਜਿਹੜੇ ਸ਼ਰਾਬਾਂ ਵੰਡ ਕੇ ਵੋਟਾਂ ਲੈਣੀਆਂ, ਪੈਸੇ ਦੇ ਕੇ ਵੋਟਾਂ ਲੈਣੀਆਂ, ਜਿਹੜਾ ਕਾਂਗਰਸ ਦਾ ਸ਼ੁਰੂ ਤੋਂ ਕਲਚਰ ਹੈ, ਔਰ ਇਹ ਕਾਂਗਰਸ ਤੇ ਅਕਾਲੀਆਂ ਨੂੰ ਸੂਟ ਕਰਦਾ, ਕਿਉਂਕਿ ਮੇਰੇ ਤੋਂ ਪਹਿਲਾਂ ਜਿਵੇਂ ਜੋੜੇ ਮਾਜਰਾ ਸਾਹਿਬ ਨੇ ਦੱਸਿਆ, ਇਹ ਲੋਕ ਸ਼ਰਾਬਾਂ ਵੰਡ ਕੇ, ਪੈਸਾ ਵੰਡ ਕੇ ਵੋਟਾਂ ਲੈ ਕੇ, ਔਰ ਇਹਨਾਂ ਨੇ ਫਿਰ ਮੁੜ ਕੇ ਪੰਜ ਸਾਲ ਸ਼ਕਲ ਨਹੀਂ ਦਿਖਾਣੀ ਹੁੰਦੀ, ਇਹਨਾਂ ਨੇ ਲੱਭਣਾ ਨਹੀਂ ਹੁੰਦਾ। ਇਸ ਪਿੱਛੇ ਇਹਨਾਂ ਦੇ ਪ੍ਰੈਸ਼ਰ ਟੈਕਟਿਕਸ ਨੇ, ਚੋਣ ਦੇ ਟੈਕਟਿਕਸ ਨੇ। ਪਰ ਅਸੀਂ ਇੱਕ ਰੁਪਈਆ ਨਾ ਸ਼ਰਾਬ ਵੰਡਣੀ ਹੈ, ਨਾ ਇੱਕ ਰੁਪਈਆ ਸਾਡੇ ਕੋਲ ਵੰਡਣ ਨੂੰ ਹੈਗਾ। ਅਸੀਂ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ ਇਨਸਾਨ ਹੈ। ਅਸੀਂ ਸਮਾਜ ਦਾ ਸੁਧਾਰ ਕਰਕੇ, ਚੰਗੇ ਸਕੂਲ ਕਾਲਜ ਬਣਾ ਕੇ, ਚੰਗੇ ਹਸਪਤਾਲ ਮੁਹੱਲਾ ਕਲੀਨਿਕ ਬਣਾ ਕੇ, ਅਸੀਂ ਚੰਗਾ ਉਰੋਂ ਰੁਜ਼ਗਾਰ ਦੇ ਕੇ, ਫ੍ਰੀ ਬਿਜਲੀ ਦੇ ਕੇ, ਸਾਫ਼ ਪਾਣੀ ਦੇ ਕੇ, ਅਸੀਂ ਇਹ ਪ੍ਰੋਮਿਸਸ ਕਰਕੇ ਕੰਮ ਕਰ ਵੀ ਰਹੇ ਹਾਂ, ਅੱਗੇ ਵੀ ਕਰਾਂਗੇ। ਇਹਦੇ ਆਧਾਰ ਤੇ ਅਸੀਂ ਇਲੈਕਸ਼ਨ ਲੜਨੀ ਹੈ। ਸਾਡੇ ਆ ਜਿਹੜੇ ਸ਼ਰਾਬਾਂ ਵੰਡਣ ਵਾਲਾ ਕਲਚਰ ਹੈ, ਆਮ ਆਦਮੀ ਪਾਰਟੀ 'ਚ ਹੈ ਨਹੀਂ।
ਇਹ ਵੀ ਚਰਚਾ ਕਿ ਜਿਹੜੀ ਸ਼ਰਾਬ ਵੰਡੀ ਜਾ ਰਹੀ ਹੈ, ਜਿਸ ਤਰ੍ਹਾਂ ਪਹਿਲਾਂ ਬਹੁ ਮਾਜਰਾ ਸ਼ਰਾਬ ਫੈਕਟਰੀ ਸੀ, ਉਸ ਤਰ੍ਹਾਂ ਦੀ ਕਿਸੇ ਫੈਕਟਰੀ ਜ਼ਹਿਰੀਲੀ ਸ਼ਰਾਬ ਹੋ ਸਕਦੀ ਹੈ ਜੀ।
ਦੇਖੋ, ਇਹਨਾਂ ਨੇ, ਮੈਂ ਪਹਿਲਾਂ ਦੱਸਦਾ, ਐਡਾ ਬੜਾ ਜ਼ਖੀਰਾ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਜਾਲੀ ਸ਼ਰਾਬ ਦਾ। ਮੈਂ ਤਾਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਦਾ, ਬਿਲਕੁਲ ਨਾ ਸ਼ਰਾਬ ਪੀਓ ਇਹਨਾਂ ਦੀ ਵੰਡੀ ਹੋਈ। ਪਤਾ ਨਹੀਂ ਪਿਛਲੇ ਜਦੋਂ ਕਾਂਗਰਸ ਦੀ ਸਰਕਾਰ ਸੀ, ਉਹਦੇ ਵਿੱਚ ਸਾਢੇ ਤਿੰਨ ਸੌ ਤੋਂ ਵੱਧ ਮੌਤਾਂ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਸੀ ਔਰ ਉਹੀ ਸ਼ਰਾਬ ਅੱਜ ਇਹ ਲੋਕਾਂ 'ਚ ਵੰਡਣ ਲੱਗੇ ਹੋਏ ਨੇ। ਇਹਨਾਂ ਨੂੰ ਪਤਾ ਸੀ ਕਿ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚਲਾ ਕੇ ਸਟਾਕ ਇਕੱਠਾ ਕਰ ਲਓ, ਤਾਂ ਜੋ ਜਦੋਂ ਵੀ ਸਾਡੀਆਂ ਇਲੈਕਸ਼ਨਾਂ ਆਉਣਗੀਆਂ ਫਿਰ ਇਹ ਜ਼ਹਿਰੀਲੀ ਸ਼ਰਾਬ, ਦੋ ਨੰਬਰ ਦੀ ਸ਼ਰਾਬ ਵੰਡ ਕੇ ਅਸੀਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਅਸੀਂ ਵੋਟਾਂ ਲੈ ਸਕੀਏ। ਪੁੱਛ ਕੇ ਦੇਖੋ ਉਹਨਾਂ ਪਰਿਵਾਰਾਂ ਨੂੰ, ਉਹਨਾਂ ਮਾਤਾਵਾਂ ਤੇ ਭੈਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਸੁਹਾਗ ਉੱਜੜ ਗਏ, ਜਿਨ੍ਹਾਂ ਦੇ ਪੁੱਤ ਜਹਾਨ ਛੱਡ ਗਏ। ਆ ਜਿਹੜੇ ਹੁਣ ਵੀ ਸ਼ਰਾਬ ਵੰਡਦੇ ਨੇ ਔਰ ਜਿਹੜੇ ਪੀਂਦੇ ਨੇ, ਉਹਨਾਂ ਦੇ ਘਰੇ ਜਾ ਕੇ ਪੁੱਛ ਕੇ ਦੇਖੋ ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਬੱਚੇ ਕਿੰਨੇ ਤੰਗ ਹੁੰਦੇ ਨੇ, ਕਿੰਨੇ ਪਰੇਸ਼ਾਨ ਹੁੰਦੇ ਨੇ। ਸੋ ਚੰਗੀ ਰਾਜਨੀਤੀ ਕਰੀਏ, ਸਾਫ਼ ਸੁਥਰੀ ਰਾਜਨੀਤੀ ਕਰੀਏ, ਸ਼ੋਭਾ ਦਿੰਦੀ ਹੈ। ਹੁਣ ਇਹ ਰਾਜਨੀਤੀ ਤੇ ਨਹੀਂ, ਇਹ ਹੁਣ ਸਾਜ਼ਿਸ਼ਾਂ ਤੇ ਉਤਰੇ ਹੋਏ ਨੇ। ਇਹ ਬਦਨਾਮੀ ਕਰਨ ਨੂੰ ਫਿਰਦੇ ਨੇ, ਜਦ ਕਿ ਇਹਨਾਂ ਨੂੰ ਆਪ ਨਹੀਂ ਪਤਾ ਜਿਹੜਾ ਖੱਡਾ ਇਹ ਕਿਸੇ ਹੋਰ ਲਈ ਪੱਟ ਰਹੇ ਨੇ, ਉਹ ਖੱਡੇ 'ਚ ਇਹ ਆਪ ਹੀ ਗਿਰਨ ਜਾ ਰਹੇ ਨੇ। ਧੰਨਵਾਦ।
ਲੋਕ ਕਾਂਗਰਸ 'ਚ ਆ ਗਏ, ਸੋ ਟਕਸਾਲੀ ਪਰਿਵਾਰਾਂ ਦਾ ਉੱਥੇ ਕੋਈ ਰਹਿਣ ਦਾ ਕੋਈ ਤੁਕ ਨਹੀਂ ਬਣਦਾ, ਨਾ ਉਹ ਕਿਸੇ ਨੂੰ ਪੁੱਛਦੇ ਨੇ, ਕਿਉਂਕਿ ਜਿਹੜਾ ਮਾਫੀਆ ਉਹਦੇ ਨੂੰ ਅਸੀਂ ਲਾਈਕ ਨਹੀਂ ਕਰਦੇ। ਇਸ ਕਰਕੇ ਮੈਂ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਪਣੇ ਸਾਥੀਆਂ ਨਾਲ ਆਮ ਆਦਮੀ ਪਾਰਟੀ।
ਜਿਸ ਤਰ੍ਹਾਂ ਤੁਹਾਡਾ ਆੜ੍ਹਤ ਦਾ ਕਾਰੋਬਾਰ ਵੀ ਹੈ, ਕੋਈ ਮੰਡੀ ਦੇ ਵਿੱਚ ਪਹਿਲਾਂ ਟੈਂਡਰਾਂ ਦੇ ਘੁਟਾਲਿਆਂ ਦੀ ਚਰਚਾ ਚੱਲੀ ਸੀ, ਆੜ੍ਹਤੀਆਂ ਤੋਂ ਵਸੂਲੀ ਹੋਈ ਸੀ, ਉੱਥੋਂ ਤਾਂ ਨਹੀਂ ਤੰਗ ਆਏ ਜੀ?
ਆ ਬਿਲਕੁਲ ਜੀ ਬਿਲਕੁਲ, ਜਿਹੜੇ ਸਾਡੇ ਟੈਂਡਰਾਂ ਦੇ ਵਿੱਚ ਘੁਟਾਲੇ ਹੋਏ ਉਹਦੇ ਵਿੱਚ ਕਮ ਸੇ ਕਮ ਤਿੰਨ ਕਰੋੜ ਰੁਪਇਆ ਕਾਂਗਰਸ ਪਾਰਟੀ ਦੇ ਜਿਹੜੇ ਸਿਆਸਤਦਾਨ ਸੀ ਉਹ ਸਾਡੀ ਮੰਡੀ ਦੇ ਆੜ੍ਹਤੀਆਂ ਦੇ ਲੁੱਟ ਕੇ ਲੈ ਗਏ। ਉਹ ਸਾਰੇ ਆੜ੍ਹਤੀਏ ਤੋਂ ਦੁਖੀ ਸੀਗੇ, ਮੈਂ ਵੀ ਇਹ ਤੋਂ ਦੁਖੀ ਸੀ, ਇਸ ਕਰਕੇ ਅਸੀਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹਾਂ।